ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਬਲਵੀਰ ਸਿੰਘ ਰਾਜਗੜ੍ਹ, ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਦਾ ਕੁਝ ਦਿਨ ਪਹਿਲਾਂ ਨਾਮ ਪੇਸ਼ ਕੀਤਾ ਸੀਗਾ ਕਿ ਮੈਨੂੰ ਪੰਜਾਬ ਦਾ ਪ੍ਰਧਾਨ ਲਗਾਇਆ ਜਾਵੇ। ਮੇਰੇ ਕੋਲ ਇੱਕ ਬਹੁਤ ਵਧੀਆ ਪਲੈਨਿੰਗ ਆ ਤੇ ਰੋਡ ਮੈਪ ਆ, ਜਿਹਦੇ ਆਧਾਰ ਤੇ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਬੂਥ ਲੈਵਲ, ਪਿੰਡ ਲੈਵਲ ਤੱਕ ਮਜ਼ਬੂਤ ਕਰ ਸਕਦੇ ਹਾਂ। ਸੋਚਿਆ ਸੀ ਵੀ ਜਿੱਦਣ ਕਿਤੇ ਜਲੰਧਰ ਮੀਟਿੰਗ ਹੋਊਗੀ, ਉੱਥੇ ਬੈਠ ਕੇ ਮੰਥਨ ਕਰਾਂਗੇ ਤੇ ਮੈਂ ਆਪਣਾ ਰੋਡ ਮੈਪ ਜੋ ਤਿਆਰ ਕੀਤਾ ਹੈ, ਉਹ ਮੈਂ ਉੱਥੇ ਦੀ ਸੰਗਤ ਲੋਕਾਂ ਦੇ ਤੇ ਅਤੇ ਲੀਡਰਾਂ ਦੇ ਵਿੱਚ ਰੱਖਾਂਗਾ। ਪਰ ਜਿਮਨੀ ਚੋਣ ਹੋਣ ਕਰਕੇ ਇਹ ਸਬੱਬ ਨਹੀਂ ਬਣਿਆ ਕਿ ਅਸੀਂ ਜਲੰਧਰ ਮੀਟਿੰਗ ਦੇ ਵਿੱਚ ਜਾ ਸਕੀਏ। ਤੇ ਸਾਥੀਓ, ਜਿਹੜੇ ਜਲੰਧਰ ਸੀਟ ਤੇ ਨਤੀਜੇ ਆਏ ਨੇ, ਉਹ ਬਹੁਤ ਹੀ ਨਿਰਾਸ਼ਾਜਨਕ ਅਤੇ ਨਿਰਾਸ਼ ਕਰ ਦੇਣ ਵਾਲੇ ਨੇ। ਅੱਜ ਹਰ ਇੱਕ ਬਹੁਜਨ ਸਮਾਜ ਪਾਰਟੀ ਦੇ ਚਿੰਤਕ ਲੋਕਾਂ ਨੂੰ, ਬਹੁਜਨ ਸਮਾਜ ਦੇ ਚਿੰਤਕ ਲੋਕਾਂ ਨੂੰ ਮੰਥਨ ਕਰਨਾ ਪੈਣਾ ਕਿ ਅਸੀਂ ਨੈਸ਼ਨਲ ਪਾਰਟੀ, ਜੋ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਦੋ ਪੈਰ ਅਤੇ ਦੋ ਟਾਇਰਾਂ ਦੇ ਨਾਲ ਆਪਣੀ ਸਾਰੇ ਜੀਵਨ ਦਾ ਸੰਘਰਸ਼ ਕਰਕੇ ਖੜੀ ਕੀਤੀ ਸੀ, ਅੱਜ ਅਸੀਂ ਜਿਹੜੀ ਸਾਡੀ ਵੋਟ ਬੈਂਕ ਆ, ਉਹ ਸਾਡੀ ਕਿੱਥੇ ਆ ਚੁੱਕੀ ਆ। ਇਹ ਸੋਚਣ ਤੇ ਵਿਚਾਰਨ ਦੀ ਗੱਲ ਆ। ਅੱਜ ਹਰ ਇੱਕ ਮੁੱਦੇ ਤੇ ਸੋਚਣ ਦੀ ਗੱਲ ਆ ਕਿ ਬਹੁਜਨ ਸਮਾਜ ਪਾਰਟੀ ਦੀ ਵਿਚਾਰਧਾਰਾ ਨੂੰ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਅਗਰ ਮੂਵਮੈਂਟ ਨੂੰ ਪਸੰਦ ਕਰਦੇ ਨੇ, ਫਿਰ ਸੋਚਣ ਦੀ ਲੋੜ ਆ ਕਿ ਕੀ ਸਾਡੀ ਜਿਹੜੀ ਲੀਡਰਸ਼ਿਪ ਆ, ਉਹਨਾਂ ਨੂੰ ਪਸੰਦ ਨਹੀਂ ਕਰਦੇ। ਹਾਂ, ਇਹ ਗੱਲ ਤੈਅ ਹੋ ਗਈ ਆ ਕਿ ਦੁਆਬੇ ਦੀ ਰਾਜਧਾਨੀ ਮੰਨੀ ਜਾਂਦੀ ਜਲੰਧਰ ਦੀ ਸੀਟ ਤੇ ਜਲੰਧਰ ਦੇ ਲੋਕਾਂ ਨੇ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਨੂੰ ਨਕਾਰ ਦਿੱਤਾ, ਜਿੱਥੇ ਪੂਰੇ ਪੰਜਾਬ ਦੇ ਅੰਦਰੋਂ ਬੱਤੀ ਸਟਾਰ ਪ੍ਰਚਾਰਕ, ਇੱਕ ਵਿਧਾਇਕ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਹੋਣ ਦੇ ਬਾਵਜੂਦ ਵੀ ਸਾਨੂੰ ਸੱਤ ਸੌ ਚੌਂਤੀ ਵੋਟਾਂ ਪੈਂਦੀਆਂ ਨੇ, ਜੋ ਕਿ ਉਸ ਦੇ ਆਪੋਜੀਸ਼ਨ, ਜਿਹਦਾ ਕੋਈ ਪ੍ਰਚਾਰ ਨਹੀਂ, ਜਿਹਨੇ ਕੋਈ ਵੋਟ ਨਹੀਂ ਮੰਗੀ, ਨੋਟਾ ਨੂੰ ਤਿੰਨ ਛੇ ਸੌ ਅਠੱਤੀ ਵੋਟਾਂ ਪੈਂਦੀਆਂ ਨੇ। ਇਹ ਬਹੁਤ ਹੀ ਸੋਚਣ ਤੇ ਵਿਚਾਰਨ ਵਾਲੀ ਗੱਲ ਆ। ਮੈਂ ਸਾਡੇ ਜੋ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਨੇ ਸ਼੍ਰੀ ਰਣਧੀਰ ਸਿੰਘ ਜੀ ਬੈਨੀਪਾਲ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਲਦ ਹੀ ਪੰਜਾਬ ਦੀ ਬਾਡੀ ਨੂੰ ਭੰਗ ਕੀਤਾ ਜਾਵੇ ਅਤੇ ਪੰਜਾਬ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਜੋ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣ ਅਤੇ ਜਲਦੀ ਹੀ ਜਲੰਧਰ ਦੇ ਵਿੱਚ ਮੀਟਿੰਗ ਬੁਲਾ ਕੇ ਹਰ ਇੱਕ ਸੀਟ ਦੇ ਉੱਪਰ ਮੰਥਨ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਸਿਮਟ ਕੇ ਨਾ ਰਹਿ ਜਾਵੇ ਤੇ ਜੋ ਸਾਡੇ ਗੁਰੂਆਂ ਦਾ, ਜੋ ਸਾਡੇ ਰਹਿਬਰਾਂ ਦਾ, ਜੋ ਸਾਡੇ ਮਹਾਂਪੁਰਖਾਂ ਦਾ ਅੰਦੋਲਨ ਆ, ਉਹ ਇੱਕ ਵਾਰੀ ਫੇਰ ਪੰਜਾਬ ਤੋਂ ਖੜਾ ਹੋ ਜਾਵੇ। ਇਹਤੇ ਸਾਨੂੰ ਮੰਥਨ ਕਰਨ ਦੀ ਲੋੜ ਆ। ਆਓ ਇੱਕ ਦੂਜੇ ਨਾਲ ਹੱਥ ਮਿਲਾਈਏ, ਆਓ ਇੱਕ ਦੂਜੇ ਨਾਲ ਹੱਥ ਮਿਲਾਈਏ, ਮੰਥਨ ਕਰੀਏ, ਮੰਥਨ ਕਰੀਏ, ਆਪਣੇ ਰਹਿਬਰਾਂ ਦੀ ਸੋਚ ਬਚਾਈਏ। ਸਾਥੀਓ, ਬਹੁਤ ਹੀ ਜਲਦ ਆਪਾਂ ਜਲੰਧਰ ਕਿਤੇ ਇਕੱਠੇ ਹੋਵਾਂਗੇ। ਮੈਂ ਆਪਣਾ ਰੋਡ ਮੈਪ ਜੋ ਤਿਆਰ ਕੀਤਾ ਹੈ, ਉਹ ਵੀ ਲੈ ਕੇ ਆਵਾਂਗਾ ਤੇ ਸੰਗਤ ਦੇ ਵਿੱਚ ਰੱਖਾਂਗਾ। ਤੇ ਇੰਨਾ ਕੁਝ ਕਹਿੰਦਾ ਹੋਇਆ ਸਮੇਂ ਦਾ ਜਾਚਕ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।